ਹੈ?
ਮਾਮਲਾ ਅਸੀਂ ਸਟੋਰ ਜ਼ੋਨ ਤੇ ਆਪਾਂ ਲੱਗੇ ਹਾਂ, ਕ੍ਰੇਨ ਤੇ ਲੱਗੇ ਹਾਂ। ਸਾਨੂੰ ਮੈਸੇਜ ਆਇਆ ਕੰਟਰੋਲ ਵੱਲੋਂ ਵੀ ਇੱਕ ਜ- ਪੁਲ ਦੇ ਉੱਪਰ ਕਾਰ ਜਿਹੜੀ ਆ ਉਹ ਪਲਟ ਗਈ ਆ।
ਸਰ, ਕਿੰਨੇ ਜਣੇ ਸਵਾਰ ਸੀਗੇ ਗੱਡੀ ਦੇ ਵਿੱਚ?
ਸਰ, ਇਹਦੇ ਵਿੱਚ ਸਾਨੂੰ ਇਹਦੇ ਬਾਰੇ ਨਹੀਂ ਕੋਈ ਪਤਾ ਜੀ ਸਰ, ਤੇ ਅਸੀਂ ਜਦੋਂ ਕਾਰ
ਤੇ ਗੱਡੀ ਦਾ ਨਾਮ ਸਰ, ਗੱਡੀ ਦੇ ਨੰਬਰ ਪਲੇਟਾਂ ਹੈ ਨਹੀਂ ਗੀਆਂ ਦੋਨੇ, ਜਿੱਦਾਂ ਹੁਣ ਚੋਣ ਜਾਬਤਾ ਲੱਗੀਆਂ ਕੁਝ। ਇਹਦੀ ਡਿੱਕੀ ਖੋਲ ਕੇ ਚੈੱਕ ਵਗੈਰਾ ਕਰਵਾਇਆ ਤੁਸੀਂ ਗੱਡੀ ਦਾ?
ਨਹੀਂ ਸਰ, ਅਸੀਂ ਨਹੀਂ ਆ, ਇਹ ਥਾਣੇ ਵਾਲੇ ਆਈਓ ਆ, ਉਹਨਾਂ ਨੂੰ ਸਾਰੇ ਪਤਾ। ਸਾਡੇ ਜਦੋਂ ਅਸੀਂ ਆਏ ਆ ਉਦੋਂ ਕਿਹੜਾ ਕਿ
ਕੋਈ ਜਾਨੀ ਜਾਨੀ ਨੁਕਸਾਨ ਤਾਂ ਨਹੀਂ ਆ? ਨੰਬਰ ਪਲੇਟਾਂ ਕਿਉਂ ਨਹੀਂ ਦਿਖਾ ਰਹੇ ਗੱਡੀ ਦੀਆਂ?
ਨਹੀਂ, ਜਾਨੀ ਨੁਕਸਾਨ ਨਹੀਂ ਸਰ ਕੋਈ ਇਹਦੇ 'ਚ ਹੋਇਆ।
ਨਹੀਂ, ਨੰਬਰ ਪਲੇਟਾਂ ਕਿਉਂ ਨਹੀਂ ਦਿਖਾ ਰਹੇ ਗੱਡੀ ਦੀਆਂ? ਨੰਬਰ ਪਲੇਟਾਂ ਕਿੱਥੇ ਗਈਆਂ ਇਹਦੀਆਂ?
ਸਰ, ਨੰਬਰ ਪਲੇਟ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੋ। ਅਸੀਂ ਜਦੋਂ ਆਇਆ ਤਾਂ ਪਬਲਿਕ ਨੇ ਗੱਡੀ ਸਿੱਧੀ ਕਰ ਦਿੱਤੀ ਸੀਗੀ, ਤੇ ਅਸੀਂ ਉਸ ਤੋਂ ਬਾਅਦ ਗੱਡੀ ਆ ਡਿਵਾਈਡਰ ਤੋਂ ਲਾਹ ਕੇ ਖਿੱਚ ਕੇ ਤੇ ਅਸੀਂ ਇਹਦੀ ਅ, ਆਪਣੇ ਉਹ ਜਾਂ ਚੌਂਕੀ ਜਾਂ ਥਾਣੇ ਜਿੱਥੇ ਵੀ ਬੰਦ।
ਇਹ ਪਤਾ ਹੈ, ਸਿੱਧੀ ਕਰਨ ਤੋਂ ਬਾਅਦ ਵੀ ਨੰਬਰ ਪਲੇਟਾਂ ਨਹੀਂ ਨਜ਼ਰ ਆਈਆਂ ਇਹਦੀਆਂ।
ਨਹੀਂ, ਸਾਡੇ ਕੋਲ ਨੰਬਰ ਪਲੇਟ ਉਹਦੇ ਵਿੱਚ ਬਿਲਕੁਲ ਲੱਗੀ ਨਹੀਂ ਹੋਈ ਉਹਦੀ।
ਤੇ ਇਹ ਹੈ ਕਿੱਥੇ ਦੀ ਹੈ ਗੱਡੀ?
ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ। ਹੁਣ ਜਾਂਚ ਕਰਾਂਗੇ, ਜਾਂਚ ਕਰਨ ਤੋਂ ਇੰਜਨ ਇੰਜਨ ਨੰਬਰ ਤੋਂ ਜਾਂਚ ਕਰਕੇ ਫਿਰ ਪਤਾ ਲੱਗੇਗਾ।
ਜੀ ਸਰ, ਇਹ ਜਿਹੜੀ ਗੱਡੀ ਪਲਟੀ ਸੀਗੀ, ਇਹਦਾ ਮਾਮਲਾ ਕੀ ਹੈ?
ਮਾਮਲਾ ਅਸੀਂ ਸਟੋਰ ਜ਼ੋਨ ਤੇ ਆਪਾਂ ਲੱਗੇ ਹਾਂ, ਕ੍ਰੇਨ ਤੇ ਲੱਗੇ ਹਾਂ। ਸਾਨੂੰ ਮੈਸੇਜ ਆਇਆ ਕੰਟਰੋਲ ਵੱਲੋਂ ਵੀ ਇੱਕ ਜ- ਪੁਲ ਦੇ ਉੱਪਰ ਕਾਰ ਜਿਹੜੀ ਆ ਉਹ ਪਲਟ ਗਈ ਆ।
ਸਰ, ਕਿੰਨੇ ਜਣੇ ਸਵਾਰ ਸੀਗੇ ਗੱਡੀ ਦੇ ਵਿੱਚ?
ਸਰ, ਇਹਦੇ ਵਿੱਚ ਸਾਨੂੰ ਇਹਦੇ ਬਾਰੇ ਨਹੀਂ ਕੋਈ ਪਤਾ ਜੀ ਸਰ, ਤੇ ਅਸੀਂ ਜਦੋਂ ਕਾਰ
ਤੇ ਗੱਡੀ ਦਾ ਨਾਮ ਸਰ, ਗੱਡੀ ਦੇ ਨੰਬਰ ਪਲੇਟਾਂ ਹੈ ਨਹੀਂ ਗੀਆਂ ਦੋਨੇ, ਜਿੱਦਾਂ ਹੁਣ ਚੋਣ ਜਾਬਤਾ ਲੱਗੀਆਂ ਕੁਝ। ਇਹਦੀ ਡਿੱਕੀ ਖੋਲ ਕੇ ਚੈੱਕ ਵਗੈਰਾ ਕਰਵਾਇਆ ਤੁਸੀਂ ਗੱਡੀ ਦਾ?
ਨਹੀਂ ਸਰ, ਅਸੀਂ ਨਹੀਂ ਆ, ਇਹ ਥਾਣੇ ਵਾਲੇ ਆਈਓ ਆ, ਉਹਨਾਂ ਨੂੰ ਸਾਰੇ ਪਤਾ। ਸਾਡੇ ਜਦੋਂ ਅਸੀਂ ਆਏ ਆ ਉਦੋਂ ਕਿਹੜਾ ਕਿ
ਕੋਈ ਜਾਨੀ ਜਾਨੀ ਨੁਕਸਾਨ ਤਾਂ ਨਹੀਂ ਆ? ਨੰਬਰ ਪਲੇਟਾਂ ਕਿਉਂ ਨਹੀਂ ਦਿਖਾ ਰਹੇ ਗੱਡੀ ਦੀਆਂ?
ਨਹੀਂ, ਜਾਨੀ ਨੁਕਸਾਨ ਨਹੀਂ ਸਰ ਕੋਈ ਇਹਦੇ 'ਚ ਹੋਇਆ।
ਨਹੀਂ, ਨੰਬਰ ਪਲੇਟਾਂ ਕਿਉਂ ਨਹੀਂ ਦਿਖਾ ਰਹੇ ਗੱਡੀ ਦੀਆਂ? ਨੰਬਰ ਪਲੇਟਾਂ ਕਿੱਥੇ ਗਈਆਂ ਇਹਦੀਆਂ?
ਸਰ, ਨੰਬਰ ਪਲੇਟ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੋ। ਅਸੀਂ ਜਦੋਂ ਆਇਆ ਤਾਂ ਪਬਲਿਕ ਨੇ ਗੱਡੀ ਸਿੱਧੀ ਕਰ ਦਿੱਤੀ ਸੀਗੀ, ਤੇ ਅਸੀਂ ਉਸ ਤੋਂ ਬਾਅਦ ਗੱਡੀ ਆ ਡਿਵਾਈਡਰ ਤੋਂ ਲਾਹ ਕੇ ਖਿੱਚ ਕੇ ਤੇ ਅਸੀਂ ਇਹਦੀ ਅ, ਆਪਣੇ ਉਹ ਜਾਂ ਚੌਂਕੀ ਜਾਂ ਥਾਣੇ ਜਿੱਥੇ ਵੀ ਬੰਦ।
ਇਹ ਪਤਾ ਹੈ, ਸਿੱਧੀ ਕਰਨ ਤੋਂ ਬਾਅਦ ਵੀ ਨੰਬਰ ਪਲੇਟਾਂ ਨਹੀਂ ਨਜ਼ਰ ਆਈਆਂ ਇਹਦੀਆਂ।
ਨਹੀਂ, ਸਾਡੇ ਕੋਲ ਨੰਬਰ ਪਲੇਟ ਉਹਦੇ ਵਿੱਚ ਬਿਲਕੁਲ ਲੱਗੀ ਨਹੀਂ ਹੋਈ ਉਹਦੀ।
ਤੇ ਇਹ ਹੈ ਕਿੱਥੇ ਦੀ ਹੈ ਗੱਡੀ?
ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ। ਹੁਣ ਜਾਂਚ ਕਰਾਂਗੇ, ਜਾਂਚ ਕਰਨ ਤੋਂ ਇੰਜਨ ਇੰਜਨ ਨੰਬਰ ਤੋਂ ਜਾਂਚ ਕਰਕੇ ਫਿਰ ਪਤਾ ਲੱਗੇਗਾ।